ਪ੍ਰਸ਼ਾਸਨ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼। ਗਰੀਬ ਲੋਕਾਂ ਦੀ ਰਾਖੀ ਕਰੋ, ਰਾਖੀ ਕਰੋ। ਗਰੀਬ ਲੋਕਾਂ ਦੀ ਧੱਕੜਸ਼ਾਹ ਤੋਂ ਰਾਖੀ ਕਰੋ, ਰਾਖੀ ਕਰੋ। ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼। ਮਿਹਨਤੀ ਲੋਕਾਂ ਦੀ ਰਾਖੀ ਕਰੋ, ਰਾਖੀ ਕਰੋ। ਮੋਦੀ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼। ਕਿਰਤੀ ਲੋਕਾਂ ਦੀ ਰਾਖੀ ਕਰੋ, ਰਾਖੀ ਕਰੋ। ਮਜ਼ਦੂਰਾਂ ਦੀਆਂ ਦੁਸ਼ਮਣ ਸਰਕਾਰਾਂ ਨਹੀਂ ਜਰਾਂਗੇ, ਨਹੀਂ ਜਰਾਂਗੇ, ਨਹੀਂ ਜਰਾਂਗੇ। ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼। ਮਿਹਨਤੀ ਲੋਕਾਂ ਦੀ ਰਾਖੀ ਕਰੋ, ਰਾਖੀ ਕਰੋ, ਰਾਖੀ। ਮੋਦੀ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼। ਕਿਰਤੀ ਲੋਕਾਂ ਦੀ ਰਾਖੀ ਕਰੋ, ਰਾਖੀ ਕਰੋ, ਰਾਖੀ। ਮਜ਼ਦੂਰਾਂ ਦੀਆਂ ਦੁਸ਼ਮਣ ਸਰਕਾਰਾਂ ਨਹੀਂ ਜਰਾਂਗੇ, ਨਹੀਂ ਜਰਾਂਗੇ, ਨਹੀਂ ਜਰਾਂਗੇ।
ਪ੍ਰਧਾਨ ਜੀ, ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ, ਇਹਨੂੰ ਕਿਸ ਵਿਸ਼ੇ ਨੂੰ ਲੈ ਕੇ ਚੱਲੇ ਹੋ ਤੁਸੀਂ?
ਹਾਂ ਹਾਂ
ਕਰਜ਼ਾ ਮਾਫੀ ਨੂੰ ਲੈ ਕੇ ਚੱਲੇ ਹੋ ਜਾਂ ਇਹਨਾਂ ਨੂੰ ਅੱਗੇ ਟਾਈਮ ਦੇਣ ਲਈ ਲੈ ਕੇ ਚੱਲੇ ਹੋ?
ਇਸ ਤਰ੍ਹਾਂ ਹੈ ਜੀ, ਕਰੋਨਾ ਮਹਾਮਾਰੀ ਕੋਵਿਡ ਉੱਨੀ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਕਰਕੇ ਲਾਕਡਾਊਨ ਹੈ ਚੌਵੀ ਮਾਰਚ ਤੋਂ, ਤੇ ਲਾਕਡਾਊਨ 'ਚ ਜਿਹੜੇ ਕਿਰਤੀ ਆ, ਤਾਜ਼ੀ ਕਮਾ ਕੇ ਖਾਣ ਵਾਲੇ, ਉਹ ਘਰਾਂ 'ਚ ਬੰਦ ਹੈ, ਕੋਈ ਇੱਕ ਪੈਸੇ ਦਾ ਵੀ ਰੁਜ਼ਗਾਰ ਨਹੀਂ ਉਹਨਾਂ ਕੋਲ।
ਹਾਂਜੀ ਹਾਂਜੀ ਠੀਕ ਆ ਜੀ।
ਇਸ ਅਵਸਥਾ ਨੂੰ ਦੇਖਦੇ ਹੋਏ ਜਿਹੜਾ ਭਾਰਤੀ ਰਿਜ਼ਰਵ ਬੈਂਕ ਹੈ, ਆਰ ਬੀ ਆਈ, ਉਹਨੇ ਕਰਜ਼ੇ ਦੀਆਂ ਕਿਸ਼ਤਾਂ ਜਿਹੜੀਆਂ ਉਹ ਮੁਲਤਵੀ ਕੀਤੀਆਂ,
ਹਾਂਜੀ, ਠੀਕ ਆ ਜੀ।
ਔਰ ਅੱਜ ਪੰਜਾਬ ਨੈਸ਼ਨਲ ਬੈਂਕ ਦਾ ਫੇਰ ਮੈਸੇਜ ਆਇਆ ਵੀ ਇਕੱਤੀ ਅਗਸਤ ਤੱਕ ਅਸੀਂ ਕੋਈ ਕਰਜ਼ਾ ਵਸੂਲੀ ਨਹੀਂ ਕਰ ਰਹੇ, ਕੋਈ ਵਿਆਜ ਨਹੀਂ ਲੈ ਰਹੇ, ਜਿਹਨੇ ਆਪਦੀ ਖੁਸ਼ੀ ਨਾਲ ਭਰਨਾ ਭਰ ਸਕਦਾ।
ਹਾਂਜੀ, ਠੀਕ ਹੈ ਜੀ।
ਲੇਕਿਨ ਇਸ ਇਲਾਕੇ 'ਚ ਨਹੀਂ, ਸਾਰੇ ਪੰਜਾਬ 'ਚ ਫਾਈਨੈਂਸ ਕੰਪਨੀਆਂ ਜਿਹੜੀਆਂ ਨਿੱਜੀ ਫਾਈਨੈਂਸ ਕੰਪਨੀਆਂ, ਮਾਈਕਰੋ ਫਾਈਨੈਂਸ ਵੀ ਉਹਨਾਂ ਨੂੰ ਕਹਿ ਦਿੰਦੇ ਆ, ਉਹਨਾਂ ਦੇ ਜਿਹੜੇ ਕਰਿੰਦੇ ਆ, ਜਿਨ੍ਹਾਂ ਨੂੰ ਆਪਾਂ ਲੱਠਮਾਰ ਵੀ ਕਹਿ ਸਕਦੇ ਆ, ਧੱਕੜਸ਼ਾਹ ਕਹਿ ਸਕਦੇ ਆ, ਉਹ ਲੋਕਾਂ ਦੇ ਘਰਾਂ 'ਚ ਜਾਂਦੇ ਆ, ਜਬਰੀ ਕਰਜ਼ਾ ਵਸੂਲਦੇ ਆ।
ਠੀਕ ਹੈ ਜੀ। ਹਾਂਜੀ
ਜਿਨ੍ਹਾਂ ਪਰਿਵਾਰਾਂ ਕੋਲੇ ਰੋਟੀ ਦੇ ਲਾਲੇ ਪਏ ਆ, ਕਰਜ਼ਾ ਦੇਣ ਨੂੰ ਹੈ ਨਹੀਂ, ਉਹਨਾਂ ਦੀਆਂ ਔਰਤਾਂ ਨਾਲ ਬਦਸਲੂਕੀ ਕਰਦੇ ਆ, ਸਮਾਨ ਚੱਕਣ ਦੀਆਂ ਧਮਕੀਆਂ ਦਿੰਦੇ ਆ ਔਰ ਅਸ਼ਲੀਲ ਭਾਸ਼ਾ ਦਾ ਇਸਤੇਮਾਲ ਕਰਦੇ ਆ।
ਠੀਕ ਹੈ।
ਅੱਜ ਦਾ ਧਰਨਾ ਸਾਡਾ ਉਹਦੇ ਖਿਲਾਫ ਹੈ।
ਹਾਂਜੀ,
ਅਸੀਂ ਕਹਿਣਾ ਚਾਹੁੰਦੇ ਆ ਵੀ ਰਿਜ਼ਰਵ ਬੈਂਕ ਆਫ ਇੰਡੀਆ ਹਦਾਇਤ ਕਰ ਸਕਦਾ ਹੈ, ਰਿਜ਼ਰਵ ਬੈਂਕ ਆਫ ਇੰਡੀਆ ਨੇ ਥੱਲੇ ਆ ਕੇ ਆਪਦੀਆਂ ਹਦਾਇਤਾਂ ਆਪ ਨਹੀਂ ਲਾਗੂ ਕਰਨੀਆਂ। ਇਹਦੇ ਲਈ ਕੇਂਦਰ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ। ਪੰਜਾਬ ਦੀ ਸਰਕਾਰ ਕੋਲੇ ਮਸ਼ੀਨਰੀ ਹੈ, ਪੁਲਿਸ ਪ੍ਰਸ਼ਾਸਨ, ਤੇ ਪੰਜਾਬ ਦੀ ਸਰਕਾਰ ਘੁੰਗਣੀਆਂ ਮੂੰਹ 'ਚ ਪਾਈ ਬੈਠੀ ਹੈ, ਕੁਝ ਨਹੀਂ ਕਰ ਰਹੀ।
ਠੀਕ ਹੈ। ਠੀਕ ਹੈ ਜੀ।
ਇਹਦੇ ਬਾਵਜੂਦ ਨਹੀਂ ਕਰ ਰਹੀ ਕਿ ਸਾਰੇ ਪੰਜਾਬ 'ਚ ਲੋਕ ਸੰਘਰਸ਼ ਕਰ ਰਹੇ ਆ, ਸੜਕਾਂ ਤੇ ਆ ਰਹੇ ਆ। ਅੱਜ ਅਸੀਂ ਇੱਥੇ ਆ, ਸਾਡੇ ਬਠਿੰਡੇ ਜ਼ਿਲ੍ਹੇ 'ਚ ਅੱਜ ਘੁੱਦੇ ਹੋ ਰਿਹਾ ਸੰਗਤ ਮੰਡੀ, ਇਸੇ ਤਰ੍ਹਾਂ ਅੱਜ ਮੁਕਤਸਰ ਹੋ ਰਿਹਾ, ਇਸੇ ਤਰ੍ਹਾਂ ਅੱਜ ਖੂਈਆਂ ਸਰਵਰ ਤੇ ਫਾਜ਼ਿਲਕਾ ਅਬੋਹਰ ਦੋ ਜਗ੍ਹਾ ਉੱਥੇ ਹੋ ਰਿਹਾ, ਦੁਆਬੇ 'ਚ ਸਾਰੀਆਂ ਸਬ ਡਿਵੀਜ਼ਨਾਂ 'ਚ ਹੋ ਰਿਹਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਅੱਜ ਇਹ ਮੰਗ ਪੱਤਰ ਭੇਜ ਰਹੇ ਹਾਂ ਪੰਜਾਬ ਸਰਕਾਰ ਨੂੰ, ਪ੍ਰਧਾਨ ਮੰਤਰੀ ਨੂੰ, ਕਰਜ਼ਾ ਵਸੂਲੀ ਇਹ ਤੁਰੰਤ ਰੋਕੀ ਜਾਵੇ। ਔਰ ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ, ਤਰੇਹਠ ਹਜ਼ਾਰ ਕਰੋੜ ਰੁਪਏ ਦਾ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਲਾਕਡਾਊਨ 'ਚ ਮਾਫ ਕੀਤਾ ਗਿਆ, ਇਹਨਾਂ ਗਰੀਬਾਂ ਦਾ ਕਿਉਂ ਨਹੀਂ ਕੀਤਾ ਜਾ ਸਕਦਾ?
ਹਾਂਜੀ,
ਇਹਨਾਂ ਦਾ ਵੀ ਮਾਫ ਕੀਤਾ ਜਾਵੇ ਔਰ ਪੁਲਿਸ ਪ੍ਰਸ਼ਾਸਨ ਇਹਨਾਂ ਗੁੰਡਿਆਂ ਨੂੰ ਨੱਥ ਪਾਵੇ। ਜੇ ਪੁਲਿਸ ਪ੍ਰਸ਼ਾਸਨ ਆਪਦੀ ਬਣਦੀ ਭੂਮਿਕਾ ਨਹੀਂ ਨਿਭਾਉਂਦਾ, ਅਸੀਂ ਅਮਨ ਪਸੰਦ ਲੋਕ ਆ, ਅਨੁਸ਼ਾਸਨ ਨਹੀਂ ਤੋੜਾਂਗੇ, ਕਾਨੂੰਨ ਨਹੀਂ ਤੋੜਾਂਗੇ, ਜਥੇਬੰਦ ਹੋ ਕੇ ਫਾਈਨੈਂਸ ਕੰਪਨੀਆਂ ਦੇ ਗੁੰਡਿਆਂ ਦਾ ਵਿਰੋਧ ਕਰਾਂਗੇ। ਅਸੀਂ ਉਹਨਾਂ ਦੀ ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ। ਇਸ ਤੋਂ ਅਗਲਾ ਸੰਘਰਸ਼ ਸਾਡਾ ਹੋਊਗਾ ਜ਼ਿਲ੍ਹਾ ਕੇਂਦਰਾਂ ਤੇ, ਉਸ ਤੋਂ ਬਾਅਦ ਪੰਜਾਬ।
ਇੱਕ ਜੀ ਉਹ ਦੋ ਹਜ਼ਾਰ ਕਰੋੜ ਦਾ ਜਿਹੜਾ ਮਾਮਲਾ ਗਾ ਕੇਂਦਰ ਸਰਕਾਰ ਦਾ, ਉਹ ਕੀ ਆ ਜੀ ਮਾਮਲਾ, ਉਹਦੇ ਸੰਬੰਧੀ ਜਾਣਕਾਰੀ।
ਕਿੰਨਾ ਕੁ ਲੋ- ਗਰੀਬ ਲੋਕਾਂ ਤੱਕ ਪਹੁੰਚ ਗਿਆ?
ਵੀਹ ਲੱਖ ਕਰੋੜ ਦਾ ਵੀਹ ਲੱਖ ਕਰੋੜ ਦਾ ਮਾਮਲਾ ਇਹ ਹੈ ਕਿ ਵੀਹ ਲੱਖ ਕਰੋੜ ਰੁਪਈਆ ਸਰਕਾਰ ਨੇ ਐਲਾਨ ਕਰਤਾ।
ਹਾਂ, ਵੀਹ ਲੱਖ ਦਾ। ਹਾਂਜੀ।
ਉਹ ਐਲਾਨ ਪ੍ਰਧਾਨ ਮੰਤਰੀ ਦੇ ਜਿਹੜੇ ਸੈਂਕੜੇ ਪਹਿਲਾਂ ਜੁਮਲੇ ਆ, ਝੂਠੇ ਐਲਾਨ ਹੈ, ਉਹਨਾਂ ਚੋਂ ਇੱਕ ਹੈ।
ਠੀਕ ਹੈ ਜੀ।
ਐਲਾਨ ਜਦੋਂ ਆਪਾਂ ਕਰਦੇ ਹਾਂ ਕੋਈ ਰਾਹਤ ਦਾ, ਰਾਹਤ ਦਾ ਮਤਲਬ ਇਹ ਹੁੰਦਾ ਵੀ ਪਿੰਡ 'ਚ ਜਾਓ ਸੰਘੇੜੇ, ਸੰਘੇੜੇ ਪਿੰਡ 'ਚ ਭਾਨ ਸਿੰਘ ਬੈਠਾ ਭੁੱਖਾ, ਇਹਨੂੰ ਰੋਟੀ ਦੇ ਕੇ ਆਓ ਤੇ ਇਹਨੂੰ ਤਿੰਨ ਚਾਰ ਮਹੀਨਿਆਂ ਦੇ ਗੁਜ਼ਾਰੇ ਵਾਸਤੇ ਇਹਦੇ ਬੋਝੇ 'ਚ ਪੈਸੇ ਪਾ ਕੇ ਆਓ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਕਹਿੰਦੇ ਆ ਰਾਹਤ। ਤੇ ਉਹ ਕਹਿੰਦੇ ਵੀ ਅਸੀਂ ਤਾਂ ਕਰਜ਼ਾ ਦੇਣਾ ਹੈ ਛੋਟੇ ਉਦਯੋਗਾਂ ਨੂੰ, ਕਰਜ਼ੇ ਨਾਲੋਂ ਪਹਿਲਾਂ ਹੀ ਮਰੇ ਪਏ ਆ।
ਠੀਕ ਹੈ ਜੀ। ਠੀਕ ਹੈ ਜੀ।
ਔਰ ਨੰਬਰ ਦੋ ਤੇ ਇਹਦੇ 'ਚ ਕੀ ਘਪਲੇ ਆ, ਜਿਹੜੇ ਅੱਜ ਤੱਕ ਰਿਆਇਤਾਂ ਐਲਾਨੀਆਂ ਗਈਆਂ ਸਾਰੀਆਂ ਹੁਣ ਤੱਕ ਉਹ ਸਾਰੀਆਂ ਵਿੱਚੇ ਗਿਣ ਲਈਆਂ।
ਹਾਂਜੀ।
ਸੜੇ ਉਹ ਜਿਹੜਾ ਕਿਸਾਨਾਂ ਨੂੰ ਐਲਾਨ ਕੀਤਾ ਸੀ ਛੇ ਹਜ਼ਾਰ ਰੁਪਇਆ ਸਾਲਾਨਾ, ਕਿਸ ਵਿੱਚੇ ਉਹ ਗਿਣ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਵਿੱਚੇ ਜਿਹੜਾ ਆਰ ਬੀ ਆਈ ਨੇ ਮਾਫ ਕੀਤੇ ਆ ਰੈਪੋ ਘਟਾਏ ਆ ਕਰਜ਼ੇ ਵਗੈਰਾ, ਵਿੱਚੇ ਉਹ ਗਿਣ ਲਏ।
ਹੂੰ।
ਇਹ ਵੀਹ ਲੱਖ ਕਰੋੜ ਰੁਪਇਆ ਜੇ ਇਹਨੂੰ ਅਸਲੀ ਮਾਇਨਿਆਂ 'ਚ ਦੇਖਿਆ ਜਾਵੇ ਤੇ ਇਹ ਕੁਛ ਵੀ ਨਹੀਂ ਸਿਵਾਏ ਗੱਲਾਂ ਤੋਂ।
ਠੀਕ ਹੈ ਜੀ।
ਤੇ ਇਹਨੂੰ ਜੇ ਲੋਨ ਮੇਲਾ ਕਹਿ ਲਿਆ ਜਾਵੇ ਤਾਂ ਇਹ ਤੋਂ ਕੋਈ ਅਤਿਕਥਨੀ ਨਹੀਂ ਹੋਊਗੀ।
ਲੋ। ਠੀਕ ਹੈ ਜੀ।
ਇੱਕ ਗੱਲ ਮੈਂ ਤੁਹਾਡੇ ਮਾਧਿਅਮ ਨਾਲ ਹੋਰ ਕਹਿਣੀ ਹੈ, ਤੁਸੀਂ ਲਿਖਿਓ ਵੀ ਅੱਠ ਜੁਲਾਈ ਨੂੰ ਜ਼ਿਲ੍ਹਾ ਕੇਂਦਰਾਂ ਤੇ ਸਾਰਿਆਂ ਦੇ ਧਰਨੇ ਮਾਰਨ ਜਾ ਰਹੇ ਹਾਂ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਵੱਲੋਂ, ਪੰਜਾਬ 'ਚ ਬਰਨਾਲੇ ਵੀ ਹੋਊਗਾ, ਇਹਨੂੰ ਵੀ ਛਾਪ ਦਿਓ ਮੇਰੇ ਵੱਲੋਂ, ਮੇਰੇ ਵੱਲੋਂ।
ਪੂਰੇ ਬੰਗਾਲ ਠੀਕ ਹੈ, ਪੰਜਾਬ 'ਚ ਜੀ? ਠੀਕ ਹੈ ਜੀ। ਠੀਕ ਹੈ ਜੀ। ਇੱਕ ਹੋਰ ਜੀ, ਜਿਸ ਹਿਸਾਬ ਨਾਲ ਹੁਣ ਸੰਕਟ ਖੜਾ ਹੋਇਆ ਹੋਇਆ, ਤੁਸੀਂ ਮਜ਼ਦੂਰਾਂ ਦੀ ਭਲਾਈ ਲਈ ਇਸ ਲਈ ਕੀ ਸਰਕਾਰ ਤੋਂ ਮੰਗ ਕਰ ਰਹੇ ਹੋ ਉਹਨਾਂ ਖਾਤਰ?
ਹਾਂ, ਅਸੀਂ ਮੰਗ ਅਸੀਂ ਮੰਗ ਕਰਦੇ ਹਾਂ, ਸਾਡੇ ਮਜ਼ਦੂਰ ਭਿਖਾਰੀ ਨਹੀਂ, ਸ਼ਾਨਦਾਰ ਕਿਰਤੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਮਜ਼ਦੂਰਾਂ ਨੂੰ ਚਾਹੇ ਮਨਰੇਗਾ ਰਾਹੀਂ ਚਾਹੇ ਕਿਸੇ ਹੋਰ ਢੰਗ ਰਾਹੀਂ ਹਰ ਬਾਲਗ ਮਜ਼ਦੂਰ ਨੂੰ ਰੁਜ਼ਗਾਰ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਇਹਨਾਂ ਕੋਲੇ ਰੁਜ਼ਗਾਰ ਹੋਊਗਾ, ਇਹਨਾਂ ਨੂੰ ਪਹਿਲੀ ਗੱਲ ਕਰਜ਼ਾ ਲੈਣ ਦੀ ਲੋੜ ਹੀ ਨਹੀਂ ਪੈਣੀ। ਨੰਬਰ ਦੋ ਤੇ ਜੇ ਕਿਤੋਂ ਲੈ ਵੀ ਲਿਆ ਤੇ ਆਪੇ ਮੋੜ ਦੇਣਗੇ, ਸਾਡੇ ਝੰਡਿਆਂ ਦੀ ਲੋੜ ਨਹੀਂ ਪੈਣੀ।
ਠੀਕ ਹੈ ਜੀ।
ਭੁੱਖੇ ਮਰੀ ਜਾਂਦੇ ਆ, ਤੁਸੀਂ ਧੱਕੇ ਨਾਲ ਕਰਜ਼ਾ ਵਸੂਲਣਾ ਚਾਹੁੰਦੇ ਹੋ।
ਇਸ ਤੋਂ ਇਲਾਵਾ ਕੋਈ ਤੁਸੀਂ ਇਹਨਾਂ ਨੂੰ ਕੋਈ ਆਰਥਿਕ ਮਦਦ ਦੀ ਕੋਈ ਮੰਗ ਕਰ ਰਹੇ ਹੋ?
ਅਸੀਂ ਅਸੀਂ ਮੰਗ ਕੀਤੀ ਹੈ ਦਸ ਹਜ਼ਾਰ ਰੁਪਇਆ ਯਕਮੁਸ਼ਤ ਪਾਇਆ ਜਾਵੇ ਇਹਨਾਂ ਦੇ ਖਾਤਿਆਂ 'ਚ, ਦਸ ਹਜ਼ਾਰ ਰੁਪਇਆ ਯਕਮੁਸ਼ਤ, ਅੰਤਰਮ ਰਾਹਤ ਕਹਿੰਦੇ ਆ ਉਹਨੂੰ।
ਕਿਹੜਾ ਜੀ? ਦਸ।
ਇਸ ਤੋਂ ਬਾਅਦ ਜਿੰਨਾ ਚਿਰ ਲਾਕਡਾਊਨ ਹੈ ਪ੍ਰਤੀ ਪਰਿਵਾਰ ਪਝੱਤਰ ਸੌ ਰੁਪਇਆ ਮਹੀਨਾ ਰਾਸ਼ਨ ਦਿੱਤਾ ਜਾਵੇ ਬਿਨਾਂ ਵਿਤਕਰੇ ਤੋਂ।
ਹਾਂਜੀ। ਵੰਡ। ਹਾਂਜੀ।
ਜਿਹੜਾ ਵੀ ਬੇਜ਼ਮੀਨ ਹੈ, ਸਾਧਨਹੀਨ ਹੈ, ਬੇਜ਼ਮੀਨਾਂ ਤੇ ਸਾਧਨਹੀਨ, ਉਹਨੂੰ ਬਿਨਾਂ ਵਿਤਕਰੇ ਤੋਂ ਰਾਸ਼ਨ ਦਿੱਤਾ ਜਾਵੇ, ਕਿਸੇ ਦਾ ਨੀਲਾ ਕਾਰਡ ਬਣਿਆ ਚਾਹੇ ਨਹੀਂ ਬਣਿਆ, ਸਾਰਿਆਂ ਨੂੰ ਰਾਸ਼ਨ ਦਿੱਤਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਜਿਨ੍ਹਾਂ ਕੋਲੇ ਆਪਦੀ ਜ਼ਮੀਨ ਜਾਇਦਾਦ ਨਹੀਂ, ਆਪਦਾ ਕਾਰੋਬਾਰ ਨਹੀਂ, ਗਰੀਬ ਕਿਸੇ ਜਾਤੀ ਦੇ ਹੋਣ, ਇਹ ਇਹ ਸਾਡੀ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਜੀ ਹੋਰ ਇਹਦੇ ਉੱਤੇ ਦੱਸੋ, ਜਿਵੇਂ ਹੁਣ ਪ੍ਰਵਾਸੀ ਮਜ਼ਦੂਰ ਲਿਆਂਦੇ ਜਾ ਰਹੇ ਨੇ, ਇਹ ਜਿਹੜੇ ਗੌਰਮੈਂਟ ਆ ਗਈ, ਪੰਜਾਬ ਗੌਰਮੈਂਟ ਆ, ਵੀ ਆਪਦੇ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਫਿਰ- ਫਿਰਦੇ ਨੇ ਜਾਂ ਮਜ਼ਦੂਰ ਆ, ਉਹਨਾਂ ਨੂੰ ਕਿਉਂ ਨਹੀਂ ਉਹ- ਉੱਥੇ ਐਡਜਸਟ ਕੀਤਾ ਜਾ ਰਿਹਾ, ਜਾਂ ਝੋਨੇ ਦੀ ਲਵਾਈ ਸਮੇਂ ਜਾਂ ਹੁਣ ਬੜਾ ਰੌਲਾ ਪਾਇਆ ਜਾ ਰਿਹਾ?
ਬੜਾ ਵਧੀਆ ਤੁਹਾਡਾ ਸਵਾਲ ਹੈ। ਜੇ ਸਰਕਾਰ ਨੇ ਮਜ਼ਦੂਰਾਂ ਦੀ ਬਾਂਹ ਫੜਨੀ ਹੁੰਦੀ ਤਾਂ ਪ੍ਰਵਾਸੀ ਮਜ਼ਦੂਰ ਹੀ ਨਹੀਂ ਸੀ ਜਾਂਦੇ। ਨਾ ਉਹਨਾਂ ਦੀ ਬਾਂਹ ਫੜੀ ਹੈ, ਨਾ ਪੰਜਾਬ ਵਾਲਿਆਂ ਦੀ ਫੜੀ ਹੈ, ਨਾ ਕੋਈ ਪਾਲਿਸੀ ਹੈ। ਜੇ ਪਾਲਿਸੀ ਹੁੰਦੀ, ਲਾਕਡਾਊਨ ਦੇ ਦਰਮਿਆਨ ਤਿੰਨ ਕਰੋੜ ਵੀਹ ਲੱਖ ਰੁਪਇਆ ਅ, ਨਿ- ਨਿਯਤ ਕਰਤੀ ਐਮਪੀਆਂ ਦੀ ਜਿਹੜੀ ਭੱਤੇ ਆ ਪ੍ਰਤੀ ਮਹੀਨਾ। ਲੋਕ ਮਰੀ ਜਾਂਦੇ ਆ, ਆਪਦੇ ਐਮਪੀਆਂ ਦੇ ਭੱਤੇ ਵਧਾ ਲਏ ਲਾਕਡਾਊਨ ਦੇ ਦਰਮਿਆਨ। ਗਰੀਬਾਂ ਦੀ ਕੋਈ ਚਿੰਤਾ ਨਹੀਂ ਉਹਨਾਂ ਨੂੰ, ਕੋਈ ਰਾਸ਼ਨ ਦੇ ਨਾਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ। ਮੈਂ ਇੱਕ ਪਿੰਡ ਦਾ ਨਾਂ ਨਹੀਂ ਲੈਣਾ, ਇਸ ਜ਼ਿਲ੍ਹੇ ਦਾ ਪਿੰਡ ਨਹੀਂ, ਸੱਤਰ ਕਿੱਟਾਂ ਭੇਜਤੀਆਂ, ਸਾਢੇ ਪੰਜ ਸੌ ਗਰੀਬ ਪਰਿਵਾਰ ਹੈ, ਉਹਨਾਂ ਦਾ ਆਪਸ ਚ ਰੌਲਾ ਪੈ ਗਿਆ।
ਠੀਕ ਹੈ ਜੀ।
ਇਹਦਾ ਲੋਕਾਂ ਨੂੰ ਲੜਾਈ ਹੈ।
ਠੀਕ ਹੈ ਜੀ।
ਇਹ ਹੈ।
ਇੱਕ ਇੱਕ ਹੋਰ ਦੱਸੋ ਜੀ, ਜਿਹੜਾ ਇਸ ਟਾਈਮ ਤੁਸੀਂ ਅਹ, ਜਿਹੜਾ ਪੰਜਾਬ ਦੇ ਮਜ਼ਦੂਰ ਨੂੰ ਪੰਜਾਬ ਦੇ ਵਿੱਚ ਮਜ਼ਦੂਰੀ ਕਰਨ ਲਈ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ ਜੀ, ਜਾਂ ਬਾਹਰਲੇ ਲਿਆਂਦੇ ਜਾਣ?
ਹਰ ਕਿਰਤੀ ਨੂੰ ਰੁਜ਼ਗਾਰ ਦਿੱਤਾ ਜਾਵੇ, ਚਾਹੇ ਉਹ ਪੰਜਾਬ ਦਾ, ਚਾਹੇ ਪੰਜਾਬ ਤੋਂ ਬਾਹਰ ਦਾ ਹੈ, ਔਰ ਜਿਹੜੀ ਉਹਦੀ ਉਜਰਤ ਹੈ ਉਹ ਅੰਤਰਰਾਸ਼ਟਰੀ ਕਿਰਤ ਕ- ਜਿਹੜਾ ਕਾ- ਕਾਨਫਰੰਸ ਹੈ ਆਈਐਲਓ, ਆਈਐਲਓ ਦੀਆਂ ਸਿਫਾਰਸ਼ਾਂ ਮੁਤਾਬਕ ਘੱਟੋ ਘੱਟ ਇੱਕੀ ਹਜ਼ਾਰ ਰੁਪਇਆ ਉਹਦੀ ਜਿਹੜੀ ਅਹ, ਉਜਰਤ ਉਹਨੂੰ ਸਾਲਾਨਾ ਅ ਮਹੀਨਾ ਤੇ ਜਾਂ ਉਹਦੇ ਮੁਤਾਬਕ ਦਿਹਾੜੀ ਦਿੱਤੀ ਜਾਵੇ।
ਠੀਕ ਹੈ ਜੀ।
ਕਿਰਤੀ ਭਾਵੇਂ ਕਿਤੋਂ ਦਾ ਹੈ, ਪੰਜਾਬ ਦਾ ਚਾਹੇ ਪੰਜਾਬ ਤੋਂ ਬਾਹਰ ਦਾ ਹੈ, ਸਭ ਨੂੰ ਰੁਜ਼ਗਾਰ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਲਾਭ ਪਾ- ਪਾਤਰੀ ਕਾਪੀਆਂ ਦੇ ਮਾਮਲੇ ਨੂੰ ਲੈ ਕੇ ਜਿਹੜਾ ਝਮੇਲਾ ਖੜਾ ਹੋਇਆ ਜੀ,
ਉਹ ਉਹ ਜਿਹੜੇ ਉਹ ਜਿਹੜਾ ਉਹ ਪੈਸੇ ਆ, ਉਹ ਨਿਰਮਾਣ ਮਜ਼ਦੂਰਾਂ ਦੇ ਪੈਸੇ ਆ, ਸਰਕਾਰ ਦਾ ਉਹਦੇ ਚ ਕੁਝ ਨਹੀਂ, ਉਹ ਪੈਸੇ ਲੋਕਾਂ ਦੇ ਆ। ਲੋਕਾਂ ਨੇ ਆਪਦੇ ਪੈਸੇ ਜਮ੍ਹਾਂ ਕਰਾਏ ਆ, ਉਹਨੂੰ ਸਰਕਾਰ ਛਕੀ ਜਾ ਰਹੀ ਹੈ। ਅਸੀਂ ਇਹ ਵੀ ਮੰਗ ਕਰਦੇ ਵੀ ਉਹਨਾਂ ਨੂੰ ਦਿੱਤੇ ਜਾਣ ਉਹਨਾਂ ਦੇ ਪੈਸੇ, ਉਹਨਾਂ ਦੇ ਭੱਤੇ ਦਿੱਤੇ ਜਾਣ। ਉਹਦੇ 'ਚ ਨਵਾਂ ਪੰਗਾ ਪਾਤਾ ਵੀ ਆਨਲਾਈਨ ਅਪਲਾਈ ਕਰੋ। ਆਨਲਾਈਨ ਹੁਣ ਮਾਤੜ, ਮੇਰੇ ਕੋਲੇ ਤਾਂ ਫੋਨ ਹੈਗਾ ਆ, ਆਪਣੇ ਕੋਲੇ ਦੋ ਮਜ਼ਦੂਰ ਖੜੇ ਆ, ਨਾ ਇਹਨਾਂ ਕੋਲੇ ਫੋਨ ਆ ਆਨਲਾਈਨ, ਨਾ ਇਹਨਾਂ ਨੂੰ ਚਲਾਉਣਾ ਆਵੇ।
ਠੀਕ ਹੈ ਜੀ।
ਇਹ ਨਵਾਂ ਹੀ ਇੱਕ ਸਿਆਪਾ ਪਾਤਾ।
ਠੀਕ ਹੈ ਜੀ।
ਇਹਨਾਂ ਨੇ ਡੇਟ ਆਫ ਬਰਥ ਦੇ ਵਿੱਚ ਵੀ ਪਤਾ ਨਾ, ਕਹਿੰਦੇ ਵੀ ਡੇਟ ਆਫ ਬਰਥ ਪੂਰੀ ਹੋਣੀ ਚਾਹੀਦੀ ਆ।
ਉਹ ਜੇ ਡੇਟ ਆਫ ਬਰਥ ਦਾ ਕਹਿਤਾ ਤਾਂ ਮੇਰਾ ਖਿਆਲ ਹੈ ਸੌ ਪਰਸੈਂਟ ਕਿਰਤੀ ਇਹਦੇ ਤੋਂ ਵਾਂਝੇ ਹੋ ਜਾਣਗੇ। ਨਾ ਕਿਸੇ ਕੋਲੇ ਸਰਟੀਫਿਕੇਟ, ਨਾ ਕਿਸੇ ਕੋਲੇ ਕੋਈ ਹੋਰ ਸਬੂਤ। ਆਧਾਰ ਕਾਰਡ 'ਚ ਜਨਮ ਤਿਥੀ ਹੋਰ ਹੈ, ਵੋਟ ਕਾਰਡ 'ਚ ਹੋਰ ਹੈ। ਵੋਟ ਕਾਰਡ 'ਚ ਤਾਂ ਔਰਤ ਨੂੰ ਮਰਦ ਲਿਖਿਆ ਪਿਆ, ਮਰਦ ਨੂੰ ਔਰਤ।
ਲਾਜ਼ਮੀ ਕਰਤਾ ਇਹਨਾਂ ਨੇ ਉਹ ਡੇਟ ਆਫ ਬਰਥ।
ਆਓ ਬੋਲੋ।
ਅਸੀਂ ਗੱਲਬਾਤ ਕਰ ਰਹੇ ਹਾਂ ਦਿਹਾਤੀ ਮਜ਼ਦੂਰ ਸਭਾ ਦੇ ਅ, ਜ਼ਿਲ੍ਹਾ ਜਨਰਲ ਸਕੱਤਰ ਮਜ਼ਦੂਰ ਆਗੂ ਭੋਲਾ ਸਿੰਘ ਕਲਾਲ ਮਾਜਰਾ ਨਾਲ। ਭੋਲਾ ਸਿੰਘ ਜੀ, ਜਿਹੜਾ ਅੱਜ ਇਹ ਧਰਨਾ ਲੱਗਿਆ ਹੋਇਆ ਸਬ ਤਹਿਸੀਲ ਮਹਿਲ ਕਲਾਂ ਵਿਖੇ, ਇਹ ਕਿਹੜੇ ਸਬੰਧ ਦੇ ਵਿੱਚ ਲੱਗਿਆ ਹੋਇਆ ਜੀ?
ਅੱਜ ਦਾ ਇਹ ਧਰਨਾ ਜਿਹੜੀਆਂ ਫਾਈਨੈਂਸ ਕੰਪਨੀਆਂ ਨੇ ਪਿੰਡਾਂ ਦੇ ਵਿੱਚ ਜਾ ਕੇ ਗਰੀਬ ਪਰਿਵਾਰਾਂ ਦੀਆਂ ਔਰਤਾਂ ਨੂੰ ਕਰਜ਼ਾ ਦਿੱਤਾ ਹੋਇਆ ਤੇ ਉਹ ਉਹ ਜਿਹੜੇ ਫਾਈਨੈਂਸ ਕੰਪਨੀਆਂ ਦੇ ਕਰਿੰਦੇ ਆ, ਉਹ ਔਰਤਾਂ ਨੂੰ ਇਸ ਲਾਕਡਾਊਨ ਦੇ ਦੌਰਾਨ ਉਹ ਕਰਜ਼ੇ ਦੀਆਂ ਕਿਸ਼ਤਾਂ ਭਰਨ ਲਈ ਮਜਬੂਰ ਕਰ ਰਹੇ ਨੇ। ਜਦੋਂ ਕਿ ਇੱਥੇ ਜਿਹੜੀ ਦੇਸ਼ ਦੀ ਆਰਬੀਆਈ ਬੈਂਕ ਹੈ, ਉਹਨੇ ਇੱਕ ਚਿੱਠੀ ਜਾਰੀ ਕਰਕੇ ਉਹਦੇ ਵਿੱਚ ਕਿਹਾ ਵੀ ਇੱਕ ਜੂਨ ਤੋਂ ਲੈ ਕੇ ਇਕੱਤੀ ਅਗਸਤ ਜਿਹੜੀ ਅੱਠਵੇਂ ਮਹੀਨੇ ਦੀ ਆਖਰੀ ਡੇਟ ਤੱਕ ਮਤਲਬ ਵੀ ਉਹ ਕੋਈ ਵੀ ਸਰਕਾਰੀ ਜਾਂ ਪ੍ਰਾਈਵੇਟ ਬੈਂਕ ਜਾਂ ਕੋਈ ਫਾਈਨੈਂਸ ਕੰਪਨੀ ਉਹ ਕਰਜ਼ਾ ਵਸੂਲ ਨਹੀਂ ਕਰ ਸਕਦੀ।
ਇਹ ਜਿਹੜਾ ਮੰਗ ਪੱਤਰ ਆ ਜੀ, ਤੁਸੀਂ ਕਿਹਦੇ ਨਾਮ ਦੇਣਾ ਤੇ ਕਿਹਨੂੰ ਦੇਣਾ ਅੱਜ?
ਅੱਜ ਅਸੀਂ ਇੱਥੇ ਆਪਣਾ ਤੇ ਜਿਹੜਾ ਉਹ ਜਿਹੜੀਆਂ ਔਰਤਾਂ ਦੇ ਧਰਨੇ ਦੇ ਵਿੱਚ ਦਰਮਿਆਨ ਬੈਠੀਆਂ ਨੇ, ਅੱਜ ਦਾ ਅਸੀਂ ਜਿਹੜਾ ਮੰਗ ਪੱਤਰ ਆ ਇਹ ਇਸ ਸਬ ਤਹਿਸੀਲਦਾਰ ਮਹਿਲ ਕਲਾਂ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਂ ਇਹ ਭੇਜਿਆ ਜਾਣਾ।
ਇਹਦੇ ਚੋਂ ਭੋਲਾ ਸਿੰਘ ਜੀ ਕੋਈ ਅਗਲਾ ਸੰਘਰਸ਼ ਵੀ ਆਗਾ, ਇਹ ਤੋਂ ਲੰਬਾ ਹੋਊਗਾ ਜਾਂ ਵੱਡਾ ਕਰੋਗੇ ਇਹਨੂੰ?
ਅਗਲਾ ਸੰਘਰਸ਼ ਦੇ ਵਿੱਚ ਇਹ ਆ ਜੀ, ਅੱਜ ਜਿਹੜਾ ਹੈਗਾ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋ ਚੁੱਕਿਆ। ਜਿਹੜੀਆਂ ਅੱਜ ਦੇ ਇਕੱਠ ਦੇ ਵਿੱਚ ਜਿਹੜੀਆਂ ਸਾਡੀਆਂ ਜਿਹੜੀਆਂ ਮਜ਼ਦੂਰ ਭੈਣਾਂ ਨੇ ਉਹ ਝੋਨੇ ਦੀ ਲਵਾਈ ਦੇ ਵਿੱਚ ਜਾ ਵੜ ਕੇ ਬੜੀਆਂ ਨੇ ਸਾਰਾ। ਅੱਜ ਜਿਹੜਾ ਇਕੱਠ ਆ, ਜਿਹੜਾ ਇਹ ਇਕੱਠ ਸੀਗਾ ਇਹ ਤੋਂ ਤਿੱਗਣਾ ਹੋਣਾ ਸੀਗਾ, ਕਿਉਂਕਿ ਉਹ ਬਹੁਤਾ ਹਿੱਸਾ ਉਹ ਅੱਜ ਝੋਨੇ ਦੀ ਲਵਾਈ ਦੇ ਵਿੱਚ ਹੈ। ਇਸ ਕਰਕੇ ਅਜੇ ਜਿਹੜਾ ਆਉਣ ਵਾਲੇ ਸਮੇਂ ਦਿਨਾਂ ਦੇ ਵਿੱਚ ਝੋਨੇ ਦੇ ਜੋ ਲਵਾਈ ਦਾ ਕੰਮ ਮੁੱਕ ਗਿਆ, ਅਸੀਂ ਪਿੰਡਾਂ ਦੇ ਵਿੱਚ ਤਾਲਮੇਲ ਅਸੀਂ ਆਪਣਾ ਉਹਨਾਂ ਬਣਾ ਰਹੇ ਹਾਂ। ਇਹ ਉਸ ਤੋਂ ਬਾਅਦ ਅਸੀਂ ਅਗਲਾ ਸੰਘਰਸ਼ ਅਸੀਂ ਜ਼ਿਲ੍ਹੇ ਪੱਧਰ ਤੇ ਡੀਸੀ ਦਫ਼ਤਰ ਅੱਗੇ ਧਰਨਾ ਲਾਵਾਂਗੇ ਤੇ ਉਹਦੀਆਂ ਜਿਹੜੀਆਂ ਤਿਆਰੀਆਂ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਕਰਾਂਗੇ।
ਇਹ ਇੱਕ ਹੋਰ ਇੱਕ ਇੱਕ ਕੋਈ- ਕੋਈ ਤੁਸੀਂ ਕਮੇਟੀਆਂ ਦਾ ਗਠਨ ਜਾਂ ਕੋਈ ਇਦਾਂ ਦਾ ਵੀ ਕੋਈ ਕਰ ਰਹੇ ਹੋਗੇ?
ਹਾਂ, ਉਹ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਸਾਂਝੀਆਂ ਥਾਵਾਂ ਤੇ ਔਰਤਾਂ ਦਾ ਇਕੱਠ ਕਰਕੇ ਅਸੀਂ ਇੱਕ ਔਰਤ ਕ- ਕ- ਕਰਜ਼ਾ ਮੁਕਤੀ ਔਰਤ ਸੰਘਰਸ਼ ਕਮੇਟੀਆਂ ਅਸੀਂ ਬਣਾ ਰਹੇ ਹਾਂ ਤੇ ਇਹ ਔਰਤਾਂ ਦੀ ਇੱਕ ਜਥੇਬੰਦੀ ਅਸੀਂ ਖੜ੍ਹੀ ਕਰ ਰਹੇ ਹਾਂ, ਜਿੱਥੇ ਉਹ ਆਪਣੇ ਇੱਕ ਇਸ ਕਰਜ਼ੇ ਤੋਂ, ਕਰਜ਼ ਜਾਲ ਤੋਂ ਮਤਲਬ ਵੀ ਮੁਕਤੀ ਲੈਣ ਵਾਸਤੇ ਉਹ ਆਪਣੀ ਇਹ ਜਥੇਬੰਦਕ ਏਕਤਾ ਮਤਲਬ ਬਣਾਉਣਗੀਆਂ। ਤੇ ਇਹਦੇ ਵਿੱਚ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਤਾਂ।